ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਅੰਦਰ ਪੈਂਦੀ ਪੁਲਿਸ ਚੌਕੀ ਧਰਮਕੋਟ ਰੰਧਾਵਾ ਨੇ ਪਿੰਡ ਰੜੇਵਾਲੀ ਦੇ ਨੌਜਵਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਦੇ ਵੱਲੋਂ ਪਿੰਡ ਦੇ ਹੀ ਕੁਝ ਵਿਅਕਤੀਆਂ ਦੇ ਉੱਪਰ ਨੌਜਵਾਨ ਦੇ ਕਤਲ ਦੇ ਇਲਜ਼ਾਮ ਲਾਏ ਜਾ ਰਹੇ ਨੇ। ਮ੍ਰਿਤਕ ਦੀ ਪਤਨੀ, ਪਿਤਾ ਅਤੇ ਭਰਾ ਨੇ ਦੱਸਿਆ ਹੈ ਕਿ ਮਲਕੀਤ ਸਿੰਘ ਜੋ ਕਿ ਅੱਡਾ ਝੁੱਗੀ ਦੇ ਵਿਖੇ ਡੀਜੇ ਰਿਪੇਅਰ ਦਾ ਕੰਮ ਕਰਦਾ ਸੀ ਅਤੇ ਰੋਜ਼ ਹੀ ਇਸ ਤਰ੍ਹਾਂ ਦੇ ਰਾਤ ਆਪਣੇ ਘਰ ਆ ਰਿਹਾ ਸੀ, ਜਿਸ ਦੀ ਕਾਰ ਨੂੰ ਜਿਹੜਾ ਹੈ ਘਰ ਤੋਂ ਕੁਝ ਦੂਰੀ ਤੇ ਹੀ ਸੜਕ ਦੇ ਉੱਪਰ ਹਾਦਸੇ ਦੇ ਮੌਤ ਹਾਦਸੇ ਦੇ ਕਰਕੇ ਜਿਹੜਾ ਹੈ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਪਿੰਡ ਦੇ ਹੀ ਕੁਝ ਲੋਕਾਂ ਦੇ ਉੱਪਰ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਹੈ ਕਿ ਮ੍ਰਿਤਕ ਮਲਕੀਤ ਸਿੰਘ ਦਾ ਪਿੰਡ ਦੇ ਕੁਝ ਲੋਕਾਂ ਦੇ ਨਾਲ ਪਿਛਲੇ ਸਮੇਂ ਤੋਂ ਲੜਾਈ ਝਗੜਾ ਹੋਇਆ ਸੀ, ਜਿਸ ਦੇ ਕਰਕੇ ਰਾਜੀਨਾਮਾ ਵੀ ਹੋ ਚੁੱਕਿਆ ਸੀ, ਪਰ ਪਿੰਡ ਦੇ ਹੀ ਉਹਨਾਂ ਲੋਕਾਂ ਦੇ ਵੱਲੋਂ ਰੰਜਿਸ਼ ਰੱਖਦੇ ਹੋਏ ਬੀਤੀ ਰਾਤ ਉਸ ਦੇ ਸਿਰ ਦੇ ਪਿੱਛੋਂ ਕਿਸੇ ਤੇਜ਼ਧਾਰ ਹਥਿਆਰ ਦੇ ਨਾਲ ਸੱਟ ਮਾਰ ਕੇ ਉਸ ਦਾ ਕਤਲ ਕੀਤਾ ਗਿਆ ਹੈ।
ਦੀਪ ਕੌਰ।
ਜਿਹੜੇ ਜਿਹੜੇ ਡੈਥ ਤੁਹਾਡੇ ਪਤੀ ਸੀ?
ਹਾਂਜੀ, ਮੇਰੇ ਪਤੀ ਉਹਨਾਂ ਦਾ ਮਲਕੀਤ ਸਿੰਘ ਜੀ।
ਕੀ ਨਾਮ ਸੀ ਉਹਨਾਂ ਦਾ? ਕੀ ਗੱਲਬਾਤ ਕੀ ਹੋਈ ਜੀ?
ਗੱਲਬਾਤ ਕੁਛ ਨਹੀਂ, ਪਹਿਲਾਂ ਇਹ ਸਾਡੀ ਲੜਾਈ ਹੋਈ ਸੀ ਇਹਨਾਂ ਦੇ ਨਾਲ, ਸਾਡੇ ਗੁਆਂਢ ਚ ਅੱਠ ਨੌ ਮਹੀਨੇ ਹੋ ਗਏ ਸੀ।
ਹੂੰ ਹੂੰ
ਉਹ ਰਾਜੀਨਾਮਾ ਹੋ ਗਿਆ ਤੇ ਰਾਜੀਨਾਮੇ ਤੋਂ ਬਾਅਦ ਇਹ ਧਮਕੀਆਂ ਦਿੰਦੇ ਸੀ ਸਾਡੇ ਨਾਲ, ਸਾਨੂੰ ਧਮਕੀਆਂ ਦਿੰਦੇ ਸੀ ਵੀ ਅਸੀਂ ਇਹ ਕੰਮ ਕਰਨਾ, ਰਾਜੀਨਾਮਾ ਤੇ ਤੁਸੀਂ ਕਰ ਹੀ ਲੈਂਦੇ ਜੇ।
ਹੂੰ ਹੂੰ ਹੂੰ
ਅਸੀਂ ਮੈਂ ਇਹਨਾਂ ਨੇ ਮੈਨੂੰ ਆਣ ਕੇ ਆਖਣਾ ਵੀ ਸਾਨੂੰ ਧਮਕੀਆਂ ਦਿੰਦੇ। ਇਹਨਾਂ ਨੂੰ ਮੈਂ ਕਿਹਾ ਸੀ ਥੋੜਾ ਥਾਣੇ ਚ ਲਿਖਾ ਦਈਏ, ਸਾਨੂੰ ਧਮਕੀਆਂ ਮਿਲਦੀਆਂ ਨੇ।
ਹੂੰ
ਇਹ ਕਹਿੰਦੇ ਕੋਈ ਗੱਲ ਨੀ। ਮੈਂ ਧਮਕੀਆਂ ਕੋਈ ਦੇਣ ਵਾਲਾ ਇਹੋ ਜਿਹੇ ਕੰਮ ਥੋੜੀ ਕਰ ਸਕਦਾ।
ਹੂੰ।
ਇਹ ਕਹਿੰਦੇ ਜਿੱਦਣ ਇਹਨਾਂ ਨੇ ਵਾਰ ਕੀਤਾ, ਇਹਨਾਂ ਨੇ ਮੇਰੀ ਪਿੱਠ ਪਿੱਛੇ ਵਾਰ ਕਰਨਗੇ, ਪਰ ਮੇਰਾ ਇਹ ਨਾ ਸੋਚਿਓ ਵੀ ਮੇਰਾ ਜੋ ਵੀ ਕੰਮ ਕਰਨਗੇ ਇਹਨਾਂ ਨੇ ਕਰਨਾ, ਮਾਂ ਪੁੱਤ ਤੁਸੀਂ ਇਹ ਸੋਚਿਓ। ਮੇਰਾ ਛੋਟਾ ਜਿਹਾ ਬੱਚਾ, ਮੈਂ ਆਪਣੇ ਪਤੀ ਦੇ ਸਿਰ ਤੇ ਜ਼ਿੰਦਗੀ ਕੱਟਦੀ, ਬੱਚੇ ਨੇ ਕੀ ਕਰ ਲੈਣਾ, ਮੈਨੂੰ ਇਨਸਾਫ਼ ਚਾਹੀਦਾ।
ਸਰ ਦਾ ਜਿਹੜਾ ਘਰ ਦਾ ਸਾਰਾ ਕਾਰੋਬਾਰ ਫਿਰ ਪਤੀ ਦੇ ਸਿਰ ਤੇ ਚੱਲਦਾ ਹੈ?
ਹਾਂਜੀ, ਉਹਨਾਂ ਦੇ ਸਿਰ ਤੇ ਚੱਲਦਾ ਸੀ। ਬੱਚਾ ਤੇ ਛੋਟਾ ਹਜੇ ਪੜ੍ਹਦਾ ਹੈ, ਬਸ ਇਹ ਕਹਿਣਾ ਕਿ ਮੇਰਾ ਬੱਚਾ ਪੜ੍ਹ ਜੇ। ਇਹਨੇ ਵੀ ਕਹਿਣਾ ਉਹਨਾਂ ਨਾਲ ਸਾਡਾ ਵੈਰ ਚੱਲਦਾ, ਇਹਨਾਂ ਵੈਰ ਕੱਢਣਾ ਵਾ ਤੇ ਪੁੱਤ ਇੱਧਰ ਨਾ ਜਾਇਆ ਕਰ। ਮਹੀਨਾ ਕੁ ਹੋ ਗਿਆ, ਇੱਧਰੋਂ ਦੀ ਬੁਲਟ ਸਾਡੇ ਬੂਹੇ ਗਾੜੀਆਂ ਲੰਘਦਾ ਸੀ, ਘਰ ਉਹਨਾਂ ਦਾ ਉੱਥੇ ਹੀ, ਸਾਡੀ ਗਲੀ ਥਾਣੀ ਲੰਘਦੇ ਸੀ। ਮੈਂ ਤਾਂ ਵੀ ਇਹਨਾਂ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਏਦਾਂ ਸਾਡੀ ਗਲੀ ਥਾਣੀ ਲੰਘਦੇ ਆ। ਕਹਿੰਦੇ ਕੋਈ ਗੱਲ ਨੀ, ਮੈਂ ਸੀਸੀ ਕੈਮਰੇ ਲਗਾ ਦੂੰਗਾ, ਫਿਰ ਪਤਾ ਲੱਗ ਜੂਗਾ। ਫਿਰ ਗੱਲ ਦੀ ਅਸੀਂ ਇੰਨਾ ਕੀਤਾ ਹੀ ਨਹੀਂ, ਸਾਨੂੰ ਇਹ ਥੋੜੀ ਪਤਾ ਸੀ ਕਿ ਉਹਨਾਂ ਨੇ ਸਾਡਾ ਘਰ ਹੀ ਮੁੱਦਾ ਕਰ ਦੇਣਾ, ਮੇਰੇ ਪਤੀ ਦੀ ਮੌਤ ਕਰ ਦੇਣੀ ਹੈ।
ਇਹ ਰਾਤੀ ਨਾ ਨੌ ਵਜੇ ਨਾਲ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਇੱਕ ਮਲਕੀਤ ਸਿੰਘ ਸਾਨੂੰ ਬਲਵਿੰਦਰ ਸਿੰਘ ਪਿੰਡ ਰੜੇ ਵਾਲੀ ਆ, ਅਠੱਤੀ ਸਾਲ ਦੀ ਉਮਰ ਆ, ਵੀ ਇਹਦੀ ਅਹ, ਸੜਕ ਦੇ ਵਿੱਚ ਡਿੱਗ ਕੇ ਮੌਤ ਹੋ ਗਈ ਆ। ਉੱਥੇ ਅਸੀਂ ਮੌਕੇ ਤੇ ਆਏ ਸੀ। ਮੌਕੇ ਤੇ ਆਣ ਕੇ ਇਹਨਾਂ ਨੇ ਸਾਡੇ ਹੁਣ ਤੋਂ ਪਹਿਲੋਂ ਮੋਟਰਸਾਈਕਲ ਤੇ ਜਿਹੜੀ ਲਾਸ਼ ਸੀ ਉਹ ਆਪਣੇ ਘਰ ਲੈ ਗਏ ਸੀ ਤੇ ਸੜਕ ਦੇ ਉੱਤੇ ਹੈ ਨਹੀਂ। ਤੇ ਉਹ ਬਾਅਦ ਵਿੱਚ ਫੋਰੈਂਸਿਕ ਸਾਇੰਸ ਟੀਮ ਜਿਹੜੀ ਆ ਉਹ ਵੀ ਮੌਕੇ ਤੇ ਆਈ, ਅਸੀਂ ਵੀ ਆਏ, ਸਾਰਾ ਕੁਝ ਦੇਖਿਆ ਤੇ ਇਹ ਮੌਤ ਦਾ ਅਸਲੀ ਜਿਹੜਾ ਕਾਰਨ ਆ, ਇਹ ਬਾਅਦ ਪੋਸਟਮਾਰਟਮ ਹੀ ਪਤਾ ਲੱਗਣਾ। ਅੱਜ ਪੋਸਟਮਾਰਟਮ ਕਰਾਉਣਾ ਆਪਾਂ। ਤੇ ਬਾਕੀ ਇਹ ਜਿਹੜੇ ਘਰ ਵਾਲੇ ਆ, ਇਹਦਾ ਜਿਹੜਾ ਫਾਦਰ ਸੀ, ਉਹ ਆਪਣੇ ਗੁਆਂਢ ਹੀ ਦੋ ਘਰ ਵਾ, ਜਿਹਨਾਂ ਦੇ ਪੰਜ ਬੰਦਿਆਂ ਦੇ ਨਾਂ ਲਿਖਾਉਂਦੇ ਆ ਵੀ ਇਹਨਾਂ ਨੇ ਇਹਨੂੰ ਮਾਰਿਆ ਵਾ। ਛੇ ਕੁ ਮਹੀਨੇ ਪਹਿਲਾਂ ਦਾ ਝਗੜਾ ਝਗੜਾ ਹੋਇਆ ਸੀ ਤੇ ਉਹਦੇ ਵਿੱਚ ਫਿਰ ਬਾਅਦ ਚ ਇਹਦਾ ਰਾਜੀਨਾਮਾ ਹੋਇਆ ਸੀ, ਤੇ ਪਰ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਊਗਾ, ਉਹਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਊ।
ਸਰ, ਵੈਸੇ ਹਜੇ ਤੱਕ ਕੋਈ ਮੁਕ- ਆਪਣਾ ਕੀਤਾ ਮੁਕੱਦਮਾ ਦਰਜ ਜੀ?
ਮੁਕੱਦਮਾ ਦਰਜ ਜਿਹੜਾ ਵਾ ਉਹ ਅਸੀਂ ਕਰ ਦਿੱਤਾ ਹੋਇਆ।
ਸਰ, ਪ- ਪਰਿਵਾਰ ਕਹਿ- ਪਰਿਵਾਰ ਕਹਿ ਰਿਹਾ ਵੀ ਕਤਲ ਹੋਇਆ ਹੈ।
ਪੈਂਤੀ ਨੰਬਰ ਮੁਕੱਦਮਾ। ਕਤਲ ਹੋਇਆ ਉਹੀ ਆ, ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਦੇਖਦੇ ਹਾਂ ਕੀ ਕਾਰਵਾਈ ਬਣਦੀ ਹੈ। ਬਾਕੀ ਕਰ ਰਹੇ ਹਾਂ ਜੀ ਇਨਵੈਸਟੀਗੇਸ਼ਨ।
ਸਰ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਸੀਸੀਟੀਵੀ ਕੈਮਰੇ ਇੱਕ ਸਰਪੰਚ ਸਾਹਿਬ ਹੈਗੇ ਇਹਨਾਂ ਦੇ ਪਿੰਡ ਦੇ, ਉਹਨਾਂ ਦੇ ਚੈੱਕ ਕਰਨ ਦੇ।